ਆਪਣੀ ਘੋੜੀ ਵੀ ਖੜੀ ਆ ਹਜੇ। ਅੱਖ ਉਹਦੇ ਤੇ ਵੀ ਆ ਦੁਨੀਆ ਦੀ ਅੱਜ ਬਈ ਕੀ ਰੰਗ ਦਿਖਾਉਂਦੀ ਆ। ਬਹੁਤ ਧੰਨਵਾਦ ਬਾਰਨ ਪਿੰਡ ਵਾਲੇ ਵੀਰੋ, ਵੱਡਾ ਸਤਿਕਾਰ ਆ ਸਾਰੇ ਵੀਰਾਂ ਦਾ। ਦੌੜ ਬਾਰਨ ਬਾਈ ਰੂਪ ਹੋਣੀ ਗਾਉਣ ਵਾਲੇ। ਲਓ ਬਾਈ ਜੀ, ਫੇਰ ਦੇਖਦੇ ਆ, ਇਹ ਬਰਨਾਲੇ ਦੇ ਕੋਲੋਂ ਆਇਆ, ਨਿਹਾਲੂਵਾਲ ਪਿੰਡ ਆ। ਰਾਏਕੋਟ ਤੋਂ ਆਪਾਂ ਬਰਨਾਲੇ ਵੱਲ ਜਾਂਦੇ ਆ, ਨਹਿਰ ਦਾ ਪੁਲ ਆਉਂਦਾ ਸਿੱਧਾ ਹੂਰ ਦਾ, ਉਹਦੇ ਨਾਲ ਹੀ ਪਿੰਡ ਨਿਹਾਲੂਵਾਲ ਆਉਂਦਾ ਵਾ। ਬਾਈ ਜਸਵੀਰ ਸਿੰਘ ਨਿਹਾਲੂਵਾਲ, ਇਹਦੇ ਜਲਾਲ ਦੀ ਹਲਕੋ ਹੱਥ ਨਾ ਮਾਰਿਆ ਕਰੋ ਉੱਤੇ।
वो एक ही जगह रुक जाओ।
ਛੱਡੋ, ਛੱਡੋ, ਛੱਡੋ ਵੀਰ ਜੀ।
ਭਰਾਵਾ, ਅੱਗੇ ਹੀ ਆ ਜਾਣ ਦੋ ਕੋਈ।
ਕਹਿੰਦੇ ਘੋੜਾ ਤੇ ਫੋੜਾ ਪਲੋਸੇ ਤੇ ਵੱਧਦੇ ਆ। ਸੋ ਘੋੜੇ ਵੀਰੋ, ਜਿੰਨੀ ਫਿਰ ਇਹਨਾਂ ਦੀ ਮਾਲਸ਼, ਸਾਂਭ ਸੰਭਾਲ, ਖਰਖਰਾ, ਫਿਰ ਇਹ ਪਲਦੇ ਆਉਂਦੇ ਆ। ਤੇ ਅੱਜ ਦੇਖਦੇ ਆ ਫਿਰ ਕੀ ਰੰਗ ਦਿਖਾਉਂਦਾ ਨਿਹਾਲੂਵਾਲ ਵਾਲਿਆਂ ਦਾ ਘੋੜਾ। ਟੱਕਰ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲੇ ਦਾ ਸਰਪੰਚ ਦੇ ਨਾਲ ਆ, ਜਿੰਮੀ ਹੋਣਾਂ ਨਾਲ, ਮੰਡੇਰਾਂ ਵਾਲਿਆਂ ਦੇ ਨਾਲ, ਮੰਡੇਰਾਂ ਵਾਲੇ ਜਿੰਮੀ ਹੋਣਾਂ ਦੇ ਨਾਲ ਵੱਡੀ ਟੱਕਰ, ਟੱਕਰ ਫਸਵੀਂ। ਸਮਾਂ ਨਹੀਂ ਫਿਰ ਕਿਸੇ ਦਾ ਲੈਣਾ। ਆਹ ਸ਼ਰਤ ਤੀਜੀ ਲਾਸਟ ਆ। ਲੈ ਚਲੋ, ਲੈ ਚਲੋ। ਲਓ ਬਾਈ ਜੀ, ਆਹ ਘੋੜੇ ਦੇ ਵੀ ਵੱਡੇ ਚਰਚੇ ਆ। ਲਵਲੀ ਹੋਣੀ, ਇਹ ਮੰਗੀ ਹੋਣੀ, ਵਿੱਕੀ ਹੋਣੀ ਇੰਗਲੈਂਡ ਚ ਵੱਸਦੇ ਆ। ਇਹ ਪ੍ਰਧਾਨ ਮੰਤਰੀ ਆ ਵੀਰੋ, ਬੜੇ ਫਸਵੇਂ ਟੱਕਰ ਚ ਆ, ਪਰਸੋਂ ਮਿਰਜ਼ੇ ਨਾਲ 5-6 ਪੁਆਇੰਟਾਂ ਦਾ ਫਰਕ ਸੀ। ਤੇ ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਆਹ ਜਿਹੜਾ ਘੋੜਾ ਚੱਲਿਆ ਵਾ ਨਵਾਂ, ਇਸ ਵਾਰੀ ਹੀ ਨਿਕਲਿਆ ਵਾ ਇਹ। ਸੋ ਗੁਰੂ ਮਹਾਰਾਜ ਦੀ ਕਿਰਪਾ ਵੀਰੋ। ਸੋ ਦੇਖਦੇ ਆ। ਹਰਿੰਦਰ ਵੀਰ, ਆਓ। ਕਿਉਂਕਿ ਫਿਰ ਉੱਧਰੋਂ ਤੁਸੀਂ ਨੇੜੇ ਜਿਹੜਾ ਕਹਿੰਦੇ ਸੀਗੇ ਮੁੰਡਾ ਆਇਆ ਹੋਇਆ। ਹਰਿੰਦਰ ਵੀਰ, ਮਨਿੰਦਰ ਵੀਰ, ਕਰੋ ਵੀਰ ਦਾ ਸਤਿਕਾਰ ਤੁਸੀਂ। ਬਹੁਤ ਧੰਨਵਾਦ ਵੀਰੋ। ਫਿਰ ਖੁਸ਼ੀ ਹੁੰਦੀ ਆ ਬੰਦਿਆਂ ਨੂੰ ਬਾਈ ਜੀ, ਜਿਹੜੇ ਕਾਰਜ ਆਰੰਭੇ ਸੀ ਉਹ ਸਫਲ ਹੋ ਜਾਣ। ਫਿਰ ਮਨਿੰਦਰ ਹੋਣਾਂ ਦੇ ਵੀ ਪੱਬ ਨਹੀਂ ਥੱਲੇ ਲੱਗਦੇ ਵੀਰੋ, ਕਿਉਂਕਿ ਮੇਲਾ ਸਫਲ ਆ। ਗੁਰੂ ਮਹਾਰਾਜ ਦੀ ਕਿਰਪਾ, ਘੋੜੇ ਵੀ ਸਾਰੇ ਚੈਂਪੀਅਨ ਆ ਗਏ ਤੇ ਬੰਦੇ ਵੀ ਵੀਰੋ ਸਾਰੇ ਚੈਂਪੀਅਨ ਸਰਦਾਰ ਆ ਗਏ, ਇਲਾਕਾ ਸਾਰਾ ਹੀ ਆ ਗਿਆ। ਮੈਂ ਤਾਂ ਕਈ ਵਾਰ ਉੱਤੇ ਨੂੰ ਵੀ ਝਾਕਦਾ ਹੁੰਦਾ, ਗੱਲਾਂ ਮੈਂ ਥੱਲੇ ਕਰਦਾ ਹੁੰਦਾ। ਕੋਈ ਨਾ, ਕੋਈ ਨਾ, ਕੋਈ ਨਾ। ਲੈ ਚਲੋ ਬਾਈ ਜੀ, ਇਹ ਵੀਰੋ ਅਰਸ਼ ਹੋਣੀ ਬਤਾਵਲੇ ਵਾਲੇ। ਤੇ ਆਹ ਜਿਹੜਾ ਘੋੜਾ ਬਡਾਲੀ ਹੋਣੀ, ਤੇ 3 ਤਰੀਕ ਨੂੰ ਵੀਰੋ ਇਹ ਵੀ ਸਕੂਟਰ ਜਾਂ ਮੋਟਰਸਾਈਕਲ ਜਿੱਤਣ ਨੂੰ ਆਉਣਗੇ ਤੇ ਅੱਜ ਕੱਪ ਤੇ ਇਨਾਮ ਜਿੱਤਣ ਆਏ ਆ। ਤੇ ਦੇਖਦੇ ਬਾਈ ਜੀ, ਲੈ ਆਓ, ਲੈ ਆਓ, ਕੋਈ ਰਹਿ ਨਾ ਜਾਵੇ ਛੋਟੇ ਵੀਰੋ। ਚਲੋ ਚੇਂਜ ਕਰੇ।
ਬਹੁਤ ਸੋਹਣਾ ਵੀਰ ਦਾ ਸਾਊਂਡ ਆ ਵੀਰੋ, ਪਰਮਾਤਮਾ ਕਿਰਪਾ ਕਰੇ। ਇਹ ਸਿਸਟਮ ਵੀ ਸਿੱਧਾ ਨਾਲ ਚੱਲਦਾ, ਬੰਦਾ ਵੀ ਸਿੱਧਾ ਨਾਲ ਚੱਲਦਾ, ਚਾਹੇ ਘਟ ਜਾਣ ਚਾਹੇ ਵੱਧ ਜਾਣ, ਫਿਰ ਬੰਦਾ ਆਰ ਪਾਰ ਹੀ ਹੁੰਦਾ ਵਾ। ਘਟੇ ਵੀ ਮਾੜੇ ਤੇ ਵਧੇ ਵੀ ਮਾੜੇ। ਲੈ ਆਓ ਬਾਈ ਜੀ। ਸੋ ਬਹੁਤ ਤੇ ਜਲੰਧਰ ਦਾ ਹੀ ਮੁੰਡਾ ਅੱਜ ਆਸਟ੍ਰੇਲੀਆ ਦੇ ਵਿੱਚੋਂ ਬਾਡੀ ਬਿਲਡਿੰਗ ਦੇ ਵਿੱਚ ਪਹਿਲੀ ਵਾਰੀ ਕੋਈ ਪੰਜਾਬੀ ਫਸਟ ਆਇਆ ਵਾ। ਇਸੇ ਤਰ੍ਹਾਂ ਤੇ ਅੱਜ ਸੰਧਾਰਸੀ ਦਾ ਮੇਲਾ ਵੀਰੋ, ਅੱਜ ਦੀਆਂ ਇਹ ਖੁਸ਼ੀ ਦੀਆਂ ਖਬਰਾਂ ਨੇ ਪੰਜਾਬੀਆਂ ਦੇ ਲਈ ਤੇ ਅੱਜ ਹਿੰਦੁਸਤਾਨੀਆਂ ਦੇ ਲਈ ਵੱਡਾ ਵੀਰੋ ਜਿੱਥੇ ਸਤਿਕਾਰ। ਲਿਆਓ ਲਿਆਓ ਸੱਤੀ ਵੀਰੋ, ਲਿਆਓ ਲਿਆਓ ਬਾਜੀ ਬਾਹੂਬਲੀ ਨੂੰ। ਬਸ ਤੀਜੀ ਸ਼ਿਫਟ ਲਾਸਟ ਆ ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਵੀਰੋ ਸਾਰੇ। ਵੀਰ ਮਨਿੰਦਰ ਹੋਣਾਂ ਨੇ, ਵੀਰ ਹਰਿੰਦਰ ਬਿਸ਼ਾਪੁਰ ਹੋਣਾਂ ਦਾ ਵਿਸ਼ੇਸ਼ ਸਤਿਕਾਰ ਆ ਬਾਬਾ ਜੀ ਗਗਨਦੀਪ ਜੀ ਪਟਿਆਲਾ। ਸੋ ਵੱਡੇ ਧੰਨਵਾਦ ਆ ਵੀਰੋ। ਇਧਰੋਂ ਆਨੰਦ ਫੇਰ ਆਪਣੇ ਫਾਰਮ ਦੇ ਵਿੱਚ ਫਿਰਕਣ ਦੇ ਲਈ ਤੇ ਆਉਣ ਵਾਲੀ ਬਰੀਡ ਤਿਆਰ ਕਰਨ ਦੇ ਲਈ ਪਹੁੰਚ ਰਿਹਾ, ਇੱਥੋਂ ਰੁਖਸਤ ਹੋ ਰਿਹਾ ਮਾਨ ਸਨਮਾਨ ਲੈ ਕੇ ਪੰਜਾਬੀਆਂ ਤੋਂ, ਪੰਜਾਬੀਆਂ ਦੀਆਂ ਤਾੜੀਆਂ। ਤੋਂ ਬਰਨਾਲੇ ਵੱਲ ਜਾਂਦੇ ਆ, ਦੁੱਧਾ ਹੂਰ ਦਾ ਪੁਲ ਆਉਂਦਾ, ਨਹਿਰ ਦਾ ਪੁਲ, ਉਹਦੇ ਨਾਲ ਹੀ ਪਿੰਡ ਆ ਨਿਹਾਲੂਵਾਲ। ਜਸਵੀਰ ਸਿੰਘ ਜੀ ਨਿਹਾਲੂਵਾਲ ਬੈਠੂ ਜਲਾਲ ਦੀ ਵਾਰ। ਤੇ ਦੇਖਦੇ ਆ ਵੀ ਫਿਰ ਗੱਲ ਕਿੱਥੇ ਜੁੜਦੀ ਆ। ਨਿਹਾਲੂਵਾਲ ਟੱਕਰ ਸਰਪੰਚ ਦੇ ਨਾਲ। 21 ਸੈਕਿੰਡ 63 ਪੁਆਇੰਟ।